ਆ। ਲੇਕਿਨ ਜਿਹੜੀ ਸਾਡੀ ਆਪਣੀ ਜਥੇਬੰਦੀ ਆ, ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ, ਜਿਹਦੇ ਕਿ ਸਾਡੇ ਮਾਲਪੁਰ ਦੇ ਪ੍ਰਧਾਨ ਸਾਥੀ ਨਰਿੰਦਰ ਜਨੋਹਾ ਜੀ ਆ, ਔਰ ਉਹਦੇ ਵਿੱਚ ਕੀ ਆ, ਆਪਾਂ ਸਾਰੇ ਆ ਜਾਂਦੇ ਆ। ਉਹ 'ਚ ਟੀਚਰ ਵੀ ਉਹ 'ਚ ਟੀਚਰ ਵੀ ਆ, ਉਹ ਜੰਗਲਾਤ ਵਰਕਰ ਵੀ ਹੈਗੇ ਆ, ਉਹ 'ਚ ਮਿਡ ਡੇ ਮੀਲ ਵਰਕਰਸ ਵੀ ਆ, ਉਹਦੇ ਵਿੱਚ ਆਸ਼ਾ ਵਰਕਰ ਵੀ ਆ ਜਾਂਦੀਆਂ। ਸੋ ਸਾਡੀ ਜਿਹੜੀ ਜਥੇਬੰਦੀ ਫੈਡਰੇਸ਼ਨ ਆ, ਉਹ ਇੱਕ ਜਥੇਬੰਦੀਆਂ ਦਾ ਇਕੱਠ ਹੈਗਾ ਆ। ਸੋ ਜਿਹੜੇ ਮਿਡ ਡੇ ਮੀਲ ਵਰਕਰ ਦੇ ਆ ਜਿਹੜੇ ਸਾਥੀ ਸਾਡੇ ਕੋਲ ਆਏ ਆ, ਆ ਸਾਡੀ ਸਪੋਰਟ ਕਰਨ ਵਾਸਤੇ ਪੈਨਸ਼ਨ ਸਾਥੀ ਆਏ ਆ, ਮੁਲਾਜ਼ਮ ਸਾਥੀ ਆਏ ਆ। ਅਸੀਂ ਇਸ ਕਰਕੇ ਆਏ ਆ ਕਿ ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਆ, ਤੁਹਾਡੀ ਤਕਲੀਫ ਨੂੰ ਸਮਝਦੇ ਆ ਬਈ ਤੁਹਾਨੂੰ ਘੱਟੋ ਘੱਟ ਜੀਣ ਜੋਗੀ ਉਜਰਤ ਮਿਲਣੀ ਚਾਹੀਦੀ ਹੈ, ਗੁਜ਼ਾਰਾ ਤੁਹਾਡੇ ਬੱਚਿਆਂ ਦਾ ਹੋ ਸਕੇ, ਜਿਹਦੇ ਨਾਲ ਤੁਸੀਂ ਮਾੜਾ ਮੋਟਾ ਆਪਣੀ ਜ਼ਿੰਦਗੀ ਸਹੀ ਢੰਗ ਨਾਲ ਗੁਜ਼ਾਰ ਸਕੋ, ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਜਾਵੇ ਕਿ ਮਿਡ ਡੇ ਮੀਲ ਦੀਆਂ ਭੈਣਾਂ ਜਿਹੜੀਆਂ ਉਹ ਆਪਣੀਆਂ ਮੰਗਾਂ ਲਈ ਅੱਜ ਕੋਟ ਫਤੂਹੀ ਦੇ ਅੱਡੇ ਵਿੱਚ ਡਟੀਆਂ ਹੋਈਆਂ। ਸੋ mid day meal worker union ਜਿੰਦਾਬਾਦ, mid day meal worker union ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮਿਡ ਡੇ ਮੀਲ ਵਰਕਰ ਦੇ ਘੱਟੋ ਘੱਟ ਉਜਰਤ ਲਾਗੂ ਕਰੋ, ਮਿਡ ਡੇ ਮੀਲ ਵਰਕਰ ਦੇ ਘੱਟੋ ਘੱਟ ਉਜਰਤ ਲਾਗੂ ਕਰੋ। ਮਾਣ ਭੱਤਾ ਵਰਕਰ ਜ਼ਿੰਦਾਬਾਦ, mid day meal worker union ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ।
ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸੂਬੇ ਦੇ mid day meal worker union general ਸਕੱਤਰ ਆ ਭੈਣ ਕਮਲਜੀਤ ਖੜੌਦੀ ਜੀ ਕਿ ਉਹ ਅੱਜ ਦੇ ਐਕਸ਼ਨ ਸੰਬੰਧੀ ਆਪਣੇ ਵਿਚਾਰ ਸਾਂਝੇ ਕਰਨ। ਭੈਣ ਕਮਲਜੀਤ ਕੌਰ ਖੜੌਦੀ ਜੀ।
ਸਤਿਕਾਰਯੋਗ ਭੈਣੋ, ਆਪਾਂ ਫੈਡਰੇਸ਼ਨ ਦੇ ਸੱਦੇ ਦੇ ਉੱਪਰ ਸਾਰੀਆਂ ਭੈਣਾਂ ਸਾਡੀਆਂ ਇਕੱਠੀਆਂ ਹੋਈਆਂ। ਭੈਣੋ, ਤੁਹਾਨੂੰ ਪਤਾ ਸਾਡੀਆਂ ਤਨਖਾਹਾਂ ਬਹੁਤ ਘੱਟ ਆ, ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਮਾ ਕੋਟ ਬਲਾਕ ਦੀਆਂ ਬੀਬੀਆਂ ਨੂੰ ਵੀ ਪਤਾ ਲੱਗ ਜਾ ਵੀ ਆਪਾਂ ਰੈਲੀ ਮੁਜ਼ਾਹਰਾ ਇੱਥੇ ਆਪਾਂ ਕਰੀਦਾ ਹੈਗਾ ਆ। ਸਾਰੀਆਂ ਭੈਣਾਂ ਨੂੰ ਇਕੱਠੀਆਂ ਹੋਣ ਦੀ ਅਪੀਲ ਆ। ਜੇ ਆਪਾਂ ਇਕੱਠੀਆਂ ਹੋਵਾਂਗੇ ਤਾਂ ਇਹਦੀ ਤਨਖਾਹ ਦੇ ਵਿੱਚ ਵਾਧਾ ਕਰਾਂਗੇ। ਭੈਣੋ, ਆਪਾਂ ਨੂੰ ਮੀਟਿੰਗ ਦੇ ਕੇ ਸੱਦੇ ਦੇ ਮੁੱਕਰ ਜਾਂਦੇ ਆ, ਸਾਨੂੰ ਕੁਝ ਨਹੀਂ ਮਿਲ ਰਿਹਾ। ਹੁਣ ਸੈਸ਼ਨ ਸੈਸ਼ਨ ਲੱਗਾ ਸੀਗਾ, ਉਹਦੇ ਵਿੱਚ ਕੋਈ ਵੀ ਆਪਣਾ ਵਾਧਾ ਨਹੀਂ ਕੀਤਾ ਗਿਆ। ਪਰ ਨਹੀਂ, ਜਿਹੜੀ ਹੁਣ ਪਰਸੋਂ ਸਾਡੀ ਮੀਟਿੰਗ ਹੋਈ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਤੁਹਾਡਾ ਬੀਮਾ ਜਿਹੜਾ ਆ ਉਹ ਕੀਤਾ ਜਾਊਗਾ, ਸੋਲਾਂ ਲੱਖ ਦਵਾਂਗੇ ਜਦੋਂ ਕੁੱਕ ਮੁੱਕ ਜਾਵੇ। ਉਹਨਾਂ ਨੇ ਮੁੱਕਣ ਦੇ ਉੱਪਰ ਸਾਡਾ ਸੋਲਾਂ ਲੱਖ ਦਾ ਬੀਮਾ ਕੀਤਾ, ਪਰ ਉਹਦਾ ਸਾਨੂੰ ਕੋਈ ਫਾਇਦਾ ਨਹੀਂ। ਉਹ ਜਿਹੜੇ ਬੀਮੇ ਵੀ ਕਰਦੇ ਆ, ਕੋਈ ਵੀ ਪਾਲਿਸੀ ਸਾਡੇ ਤੇ ਲਾਗੂ ਕਰਦੇ ਆ, ਤਾਂ ਸਾਡੇ ਟੀਚਰ ਵੀ ਸਾਨੂੰ ਨਹੀਂ ਦੱਸ ਰਹੇ। ਭੈਣੋ, ਜਦੋਂ ਕਿਤੇ ਕਿਸੇ ਐਮਐਲਏ ਨੇ ਆਉਣਾ ਹੁੰਦਾ ਆ ਤਾਂ ਸਾਡੀਆਂ ਡਿਊਟੀਆਂ ਲਾਈਆਂ ਜਾਂਦੀਆਂ, ਛੁੱਟੀ ਵਾਲੇ ਦਿਨ ਵੀ ਸਾਡੀ ਡਿਊਟੀ ਲਾਈ ਜਾਂਦੀ ਆ। ਆ ਪਿੱਛੇ ਦਸ ਤਰੀਕ ਦੀ ਜਲੰਧਰ ਰੈਲੀ ਸੀਗੀ, ਉਹਦੇ ਵਿੱਚ ਭੈਣਾਂ ਦੀ ਸ਼ੁੱਕਰਵਾਰ ਦੀ ਵੀ ਡਿਊਟੀ ਲਾਈ ਗਈ ਵੀ ਸਕੂਲਾਂ ਦੇ ਵਿੱਚ ਸਫਾਈ ਕਰੋ, ਅੱਜ ਐਮਐਲਏ ਸਾਹਿਬ ਨੇ ਆਉਣਾ।
ਸਿੱਖਿਆ ਲਈ ਸਾਰੇ ਬਾਥਰੂਮ ਸਕੂਲਾਂ ਦੇ ਜਿਹੜੇ ਤਰੱਕੀਆਂ ਕੀਤੀਆਂ ਆ, ਉਹਨਾਂ ਦੇ ਉਦਘਾਟਨ ਕਰਨ ਜਾਂਦੇ ਆ, ਤਾਂ ਜਿਹੜੀਆਂ ਸਾਡੀਆਂ ਭੈਣਾਂ ਆ ਉਹਨਾਂ ਬਾਰੇ ਕੋਈ ਸੋਚਦਾ ਹੀ ਨਹੀਂ ਵੀ ਜਿਹੜੀਆਂ ਸਵੇਰ ਤੋਂ ਜਾ ਕੇ ਅੱਠ ਵਜੇ ਤੋਂ ਡਿਊਟੀ ਉਹਨਾਂ ਸਟਾਰਟਿੰਗ ਹੋ ਜਾਂਦੀ ਆ, ਦੋ ਵਜੇ ਤੇ ਉੱਥੇ ਬੈਠੀਆਂ ਰਹਿੰਦੀਆਂ, ਉਹਨਾਂ ਬਾਰੇ ਕੋਈ ਨਹੀਂ ਕੋਈ ਸੋਚਦਾ ਹੈਗਾ। ਜਿਹੜੀਆਂ ਚਿੱਠੀਆਂ ਸਾਡੇ ਤੇ ਲਾਗੂ ਛੁੱਟੀਆਂ ਦੀਆਂ ਹੁੰਦੀਆਂ ਆ, ਉਹ ਭੈਣੋ ਜੇ ਤੁਸੀਂ ਮੀਟਿੰਗਾਂ ਦੇ ਵਿੱਚ ਤੇ ਰੈਲੀਆਂ 'ਚ ਜਾਓਗੇ ਤਾਂ ਤੁਹਾਨੂੰ ਪਤਾ ਲੱਗਣਾ।
ਪੰਜਾਬ ਸਰਕਾਰ ਮੁਰਦਾਬਾਦ,
ਮਾਸਟਰ ਹਰਭਜਨ ਸਿੰਘ ਜੀ ਅਜਨੋਲਾ।
ਸਾਡਾ ਏਕਾ ਜਿੰਦਾਬਾਦ, ਮਾਨ ਸਰਕਾਰ ਮੁਰਦਾਬਾਦ। ਰੋਜ਼ੀ ਰੋਟੀ ਦੇ ਨਾ ਸਕੇ ਜੋ, ਉਹ ਸਰਕਾਰ ਨਿਕੰਮੀ ਹੈ। ਜੋ ਸਰਕਾਰ ਨਿਕੰਮੀ ਹੈ ਉਹ ਸਰਕਾਰ ਬਦਲਣੀ ਹੈ। ਸਤਿਕਾਰਯੋਗ ਮਿਡ ਡੇ ਮੀਲ ਵਰਕਰਸ, ਸਾਡੇ ਨਾਲ ਭੈਣੋ ਤੇ ਭਰਾਵੋ, ਇਹ ਸਾਰੇ ਪੰਜਾਬ ਦੇ ਅੰਦਰ ਅੱਜ ਮਿਡ ਡੇ ਮੀਲ ਵਰਕਰਸ ਵੱਲੋਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਸਹਿਯੋਗ ਨਾਲ, ਵੱਖ-ਵੱਖ ਜਥਿਆਂ ਦੇ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਜੋ ਪੁਤਲਾ ਫੂਕਣ ਦਾ ਪ੍ਰੋਗਰਾਮ ਬਣਿਆ ਹੈ, ਇਹਦੇ ਪਿੱਛੇ ਬਹੁਤ ਵੱਡੀ ਘਾਲਣਾ ਹੈ ਸਾਡੀ। ਭੈਣ ਕਰਮਜੀਤ ਕੌਰ ਨੇ ਬਹੁਤ ਤੁਹਾਨੂੰ ਵਿਸਤਾਰ ਨਾਲ ਦੱਸਿਆ ਕਿ ਅਸੀਂ ਬਹੁਤ ਵੱਡੇ ਵੱਡੇ ਮੁਜ਼ਾਹਰੇ ਪਾਰਲੀਮੈਂਟ ਅਸੈਂਬਲੀ ਦੇ ਸੈਸ਼ਨ ਵੇਲੇ ਵੀ, ਉਸ ਤੋਂ ਪਹਿਲਾਂ ਹਰਜੋਤ ਬੈਂਸ ਦੇ ਹਲਕੇ ਅੰਦਰ ਵੀ ਕਰਕੇ ਤਾਂ ਹਰਜੋਤ ਬੈਂਸ ਨਾਲ ਮੀਟਿੰਗਾਂ ਵੀ ਲਈਆਂ ਗਈਆਂ। ਤੁਸੀਂ ਬਹੁਤ ਨਿਧੜਕ ਹੋ, ਵਧਾਈ ਦੇ ਪਾਤਰ ਹੋ। ਜਿਸ ਵੇਲੇ ਤੁਸੀਂ ਪਹਿਲੀ ਵਾਰੀ ਹਰਜੋਤ ਬੈਂਸ ਨਾਲ ਮੀਟਿੰਗ ਲਈ ਸੀ ਤਾਂ ਹੁਣ ਸਾਡੇ ਫੈਡਰੇਸ਼ਨ ਦੇ ਪ੍ਰਧਾਨ ਸਤੀਸ਼ ਰਾਣਾ ਜੀ ਨੂੰ ਨਾ ਕਰਦੀ ਸੀ ਵੀ ਤੁਸੀਂ ਨਹੀਂ ਅੰਦਰ ਆ ਸਕਦੇ, ਤੁਹਾਡੀ ਮੰਗ ਨਹੀਂ ਹੈ। ਤਾਂ ਤੁਸੀਂ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ ਕਿ ਜੇ ਅਸੀਂ ਮੀਟਿੰਗ ਕਰਨੀ ਆ ਤਾਂ ਇਹਨਾਂ ਦੇ ਰਹਿਨੁਮਾਈ ਚ ਨਾਲ ਕਰਨੀ ਆ, ਨਹੀਂ ਤਾਂ ਅਸੀਂ ਬਿਲਕੁਲ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਤੁਸੀਂ ਬਹੁਤ ਹੀ ਵਧਾਈ ਦੀਆਂ ਪਾਤਰ ਹੋ ਔਰ ਤੁਸੀਂ ਦ੍ਰਿੜ ਇਰਾਦੇ ਨਾਲ ਜਿੱਦਾਂ ਚੱਲੇ ਹੋਏ ਆ। ਕੀ ਹੈਗਾ ਤਿੰਨ ਹਜ਼ਾਰ ਰੁਪਈਆ ਜੀ ਮਹੀਨੇ ਦਾ, ਔਰ ਕੋਈ ਸਹੂਲਤ ਨਹੀਂ। ਕਿਸੇ ਦੀ ਡੈਥ ਹੋ ਜਾਂਦੀ ਤਾਂ ਕੋਈ ਸਹੂਲਤ ਨਹੀਂ, ਕੋਈ ਹੋਰ ਛੁੱਟੀਆਂ ਦੀ ਸਹੂਲਤ ਨਹੀਂ। ਤੁਸੀਂ ਬਹੁਤ ਹੀ ਐਡਵਾਂਸ ਸਮੇਂ ਅੰਦਰ ਔਖੇ ਹੋ ਕੇ ਆਪਣੇ ਗੁਜ਼ਾਰੇ ਚਲਾ ਰਹੇ ਹੋ। ਇਹਦੇ ਨਾਲ ਗੁਜ਼ਾਰਾ ਹੁੰਦਾ ਨਹੀਂ ਹੈ। ਇਹ ਸਿਰਫ ਤੁਹਾਡਾ ਇੱਕ ਦਾ ਥੋੜ੍ਹਾ ਜਿਹਾ ਭੱਤਾ, ਇਹਦੇ ਨਾਲ ਕੀ ਬਣਦਾ ਪਰਿਵਾਰਾਂ ਦਾ। ਤੇ ਬਾਕੀ ਇਹ ਗੱਲ ਆ ਵੀ ਜਿਹੜੇ ਤੁਹਾਡੇ ਮਿਡ ਡੇ ਮੀਲ ਦੇ ਇੰਚਾਰਜ ਵੀ ਆ ਤੁਹਾਡੇ ਸਕੂਲਾਂ ਅੰਦਰ ਜਿੱਥੇ ਤੁਸੀਂ ਕੰਮ ਕਰਦੇ ਹੋ, ਉਹਨਾਂ ਨੂੰ ਸਹਿਯੋਗ ਦਿਓ ਵੀ ਤੇ ਲਓ ਵੀ। ਉਹ ਕੰਮ ਕਰੋ ਜਿਹੜਾ ਤੁਹਾਡੀ ਦਾਇਰੇ 'ਚ ਆ, ਜਿਹੜੀ ਤੁਹਾਡੀ ਡਿਊਟੀ 'ਚ ਆ, ਉਹ ਤੋਂ ਵੱਧ ਕੰਮ ਕਰਨ ਦੀ ਕੋਈ ਲੋੜ ਨਹੀਂ। ਮੈਂ ਵੀ ਤਕਰੀਬਨ ਤਕਰੀਬਨ ਵੀਹ ਸਾਲ ਸਕੂਲ ਦਾ ਹੈੱਡ ਰਿਹਾ ਔਰ ਕੰਮ ਲੈਂਦਾ ਰਿਹਾ, ਕਰਾਉਂਦਾ ਰਿਹਾ, ਆਪ ਨਾਲ ਹੋ ਕੇ ਸਭ ਕੁਝ ਕਰਾਈਦਾ ਸੀ, ਪੂਰਾ ਸਹਿਯੋਗ ਦਵਾਈਦਾ ਸੀ, ਆਪਣੇ ਬੱਚਿਆਂ ਨੂੰ ਵੀ ਨਾਲ ਨਾਲ ਲੈਂਦਾ ਸੀ। ਕੋਈ ਗੱਲ ਨਹੀਂ, ਉਸ ਵੇਲੇ ਤਾਂ ਕੋਈ ਨਹੀਂ ਸੀ ਪੁੱਛਦਾ ਹੁੰਦਾ, ਬੱਚਿਆਂ ਨੂੰ ਕਹਿਣਾ ਪੂਰੀ ਸਹਾਇਤਾ। ਜੈ ਯੂਨੀਅਨ, ਜੈ ਸੰਘਰਸ਼, ਜੈ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਿਡ ਡੇ ਮੀਲ ਜਿੰਦਾਬਾਦ। ਪੰਜਾਬ ਸਰਕਾਰ ਕਰੇ ਖੱਜਲ ਖਰਾਬ ਮੁਰਦਾਬਾਦ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਚੋਣਾਂ ਦੌਰਾਨ ਕੀਤੇ ਗਏ ਵਾਅਦੇ ਪੂਰੇ ਕਰੋ। ਘਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਪੂਰਾ ਕਰੋ। ਮਿਡ ਡੇ ਮੀਲ ਵਰਕਰਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਹੱਲ ਨਹੀਂ ਕਰਦੇ ਮੁਰਦਾਬਾਦ। ਜੁਮਲਿਆਂ ਦੀ ਸਰਕਾਰ ਮੁਰਦਾਬਾਦ। ਘਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਪੂਰਾ ਕਰੋ। ਮਿਡ ਡੇ ਮੀਲ ਵਰਕਰਾਂ ਦੀਆਂ ਸਮੱਸਿਆਵਾਂ ਹੱਲ ਕਰੋ। ਹੱਲ ਨਹੀਂ ਕਰਦੇ ਮੁਰਦਾਬਾਦ। ਚੋਣਾਂ ਦੌਰਾਨ ਕੀਤਾ ਗਿਆ ਵਾਅਦਾ ਪੂਰਾ ਕਰੋ। ਚੋਣਾਂ ਦੌਰਾਨ ਕੀਤੇ ਗਏ ਵਾਅਦੇ ਪੂਰੇ ਕਰੋ। ਮਿਡ ਡੇ ਮੀਲ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਕਰੋ। ਵਾਧਾ ਨਹੀਂ ਕਰਦੇ ਮੁਰਦਾਬਾਦ। ਲੋਕਾਂ ਨੂੰ ਕਰਨ ਖੱਜਲ ਖਰਾਬ ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ। ਡਰਾਮੇਬਾਜ਼ਾਂ ਦੀ ਸਰਕਾਰ ਮੁਰਦਾਬਾਦ। ਚੋਣਾਂ ਦੌਰਾਨ ਕੀਤੇ ਗਏ ਵਾਅਦੇ ਪੂਰੇ ਕਰੋ। ਘਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਪੂਰਾ ਕਰੋ। ਵੱਧ ਰਹੀ ਮਹਿੰਗਾਈ ਨੂੰ ਨੱਥ ਪਾਓ। ਵੱਧ ਰਹੀ ਮਹਿੰਗਾਈ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ, ਇਸ ਸਰਕਾਰ ਨੂੰ ਦਫਾ ਕਰੋ। ਇਹ ਸਰਕਾਰ ਨੂੰ ਚੱਲਦਾ ਕਰੋ। Mid day meal worker union ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗਰੀਬਾਂ ਨੂੰ ਕਰਨ ਖੱਜਲ ਖਰਾਬ ਮੁਰਦਾਬਾਦ। ਗਰੀਬਾਂ ਨੂੰ ਕਰਨ ਖੱਜਲ ਖਰਾਬ ਮੁਰਦਾਬਾਦ। ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰੋ। ਵਾਅਦਿਆਂ ਨੂੰ ਭੱਜਣ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਇਹ ਸਰਕਾਰ ਨੂੰ ਚੱਲਦਾ ਕਰੋ। ਇਹ ਸਰਕਾਰ ਨੂੰ ਦਫਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਗੱਲ ਨਹੀਂ ਸੁਣਦੇ ਮੁਰਦਾਬਾਦ। ਵਾਅਦੇ ਨਹੀਂ ਪੂਰੇ ਕਰਦੇ ਮੁਰਦਾਬਾਦ। ਆਪਣੇ ਵਾਅਦਿਆਂ ਤੋਂ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। Mid day meal worker union ਜਿੰਦਾਬਾਦ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਜਿੰਦਾਬਾਦ। ਲੜ ਰਹੇ ਕਾਮੇ ਜਿੰਦਾਬਾਦ। ਮਿਡ ਡੇ ਮੀਲ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਨੂੰ ਕਰਨ ਖੱਜਲ ਖਰਾਬ ਮੁਰਦਾਬਾਦ। ਆ ਬੈਨਰ ਪਿੱਛੇ ਨੂੰ ਕਰ ਲਓ, ਬੈ- ਬੈਨਰ ਨੂੰ ਸੇਕ ਨਾ ਲੱਗ ਜਾਏ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਵਾਅਦੇ ਪੂਰੇ ਨਹੀਂ ਕਰਦੇ ਮੁਰਦਾਬਾਦ। ਲੋਕਾਂ ਨਾਲ ਚੋਣਾਂ ਦੌਰਾਨ ਕੀਤਾ ਵਾਅਦਾ ਪੂਰਾ ਕਰੋ। ਘਰ ਘਰ ਆਪਣੇ ਵਾਅਦਿਆਂ ਤੋਂ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮਿਡ ਡੇ ਮੀਲ ਵਰਕਰਾਂ ਦੀਆਂ ਸਮੱਸਿਆਵਾਂ ਹੱਲ ਕਰੋ, ਮਿਡ ਡੇ ਮੀਲ ਵਰਕਰਾਂ ਦੀਆਂ ਸਮੱਸਿਆਵਾਂ ਹੱਲ ਕਰੋ, ਮਿਡ ਡੇ ਮੀਲ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਕਰੋ। ਆਪਣੇ ਵਾਅਦਿਆਂ ਤੋਂ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਗਰੀਬ ਲੋਕਾਂ ਨੂੰ ਕਰੇ ਖੱਜਲ ਖਰਾਬ ਮੁਰਦਾਬਾਦ। ਦੁਕਾਨਦਾਰ ਭਾਈਚਾਰੋ ਤੇ ਹੋਰ ਰਾਹੇ ਬਗਾਏ ਸਾਥੀਓ, ਅਸਲ ਦੇ ਵਿੱਚ ਆ ਜੋ ਲਾਲ ਝੰਡੇ ਲੈ ਕੇ ਬੀਬੀਆਂ ਸੰਘਰਸ਼ ਕਰਦੀਆਂ, ਇਹ ਸਕੂਲਾਂ ਦੇ ਵਿੱਚ ਖਾਣਾ ਬਣਾਉਂਦੀਆਂ। ਪੰਜਾਬ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਬਣਾਓ, ਬਣਨ ਤੋਂ ਬਾਅਦ ਤੁਹਾਡੀਆਂ ਅਸੀਂ ਤੁਹਾਡੇ ਤੇ ਲੇਬਰ ਕਾਨੂੰਨ ਲਾਗੂ ਕਰਾਂਗੇ, ਘੱਟੋ ਘੱਟ ਉਜਰਤਾਂ ਤੁਹਾਡੇ ਤੇ ਲਾਗੂ ਕਰਾਂਗੇ। ਪੰਜਾਬ ਸਰਕਾਰ ਆਪਣੇ ਵਾਅਦੇ ਤੋਂ ਭੱਜ ਰਹੀ ਆ ਤੇ ਲੇਬਰ ਕਾਨੂੰਨ ਲਾਗੂ ਕਰਕੇ ਅਠਾਰਾਂ ਹਜ਼ਾਰ ਜੋ ਘੱਟੋ ਘੱਟ ਬਣਦਾ ਉਹ ਤਾਂ ਕੀ ਦੇਣਾ, ਤਿੰਨ ਹਜ਼ਾਰ ਤੋਂ ਇਹਨਾਂ ਦਾ ਇਕੱਤੀ ਸੌ ਵੀ ਨਹੀਂ ਕੀਤਾ ਤੇ ਵੋਟਾਂ ਦੇ ਵਿੱਚ ਜੋ ਵਾਅਦੇ ਕੀਤੇ ਸੀ ਉਹ ਤੋਂ ਵੀ ਭੱਜ ਰਹੀਆਂ ਆ। ਤੇ ਸਮਾਂ ਦੇ ਕੇ ਇਹਨਾਂ ਦੀ ਜੋ ਯੂਨੀਅਨ ਬਣੀ ਹੋਈ ਆ ਸਟੇਟ ਪੱਧਰ ਦੀ, ਉਹਦੇ ਉਹਨੂੰ ਟਾਈਮ ਦੇ ਕੇ ਉਦੋਂ ਫਿਰ ਸਮਾਂ ਦੇ ਕੇ ਫਿਰ ਮੀਟਿੰਗ ਨਹੀਂ ਕਰਦੇ ਹੈ, ਲੋਕਾਂ ਨੂੰ ਖਰਾਬ ਕਰਦੇ ਆ। ਜਿੱਥੇ ਹੋਰ ਲੋਕਾਂ ਨੂੰ ਖਰਾਬ ਕੀਤਾ ਜਾਂਦਾ ਨਕਲੀ ਮਹਿੰਗਾਈ ਦੇ ਨਾਲ, ਲੋਕਾਂ ਨੂੰ ਰੁਜ਼ਗਾਰ ਚਾਹੀਦਾ ਆ। ਆ ਨਕਲੀ ਮਹਿੰਗਾਈ ਜੋ ਲਾਲਿਆਂ ਕੋਲੋਂ ਲੁੱਟ ਕਰਾ ਕੇ ਕੀਤੀ ਜਾਂਦੀ ਆ, ਇੱਥੇ ਰੋਕ ਸਰਕਾਰ ਲਾ ਸਕਦੀ ਆ, ਪਰ ਨਹੀਂ, ਇਹ ਲੋਕਾਂ ਦੀ ਸਰਕਾਰ ਨਹੀਂ, ਇਹ ਸਰਮਾਏਦਾਰਾਂ ਦੀ ਸਰਕਾਰ ਆ। ਇਹ ਭੁਲੇਖਾ ਪਾਇਆ ਸੀ ਆਮ ਪਾਰਟੀ ਦੀ ਸਰਕਾਰ ਆ, ਪਰ ਨਹੀਂ, ਇਹ ਅਡਾਨੀਆਂ ਅੰਬਾਨੀਆਂ ਦੇ ਨਾਲ ਰਲੀ ਹੋਈ ਸਰਕਾਰ ਆ। ਉਹਨਾਂ ਕੋਲ ਪੈਨਸ਼ਨਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਡ ਡੇ ਮੀਲ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜੈ ਏਕਤਾ, ਜੈ ਸੰਘਰਸ਼।